ਅੱਜ ਬਾਬਾ ਜੀ ਮਲਕ ਜੀ ਆਏ ਨੇ ਇਹਨਾਂ ਨੇ ਮਾਫੀ ਮੰਗੀ ਐ ਹੱਥ ਜੋੜ ਕੇ ਬੇਨਤੀ ਐ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਵੀ ਆ ਕੇ ਮਾਫੀ ਮੰਗਣੋਂ ਤਾਂ ਫੋਟੇ ਕੋ ਪੈਰ ਨਹੀਂ ਛੋਟੇ ਹੁੰਦੇ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਦੇ ਜਿਹੜੀ ਘੰਟੀ ਤੇ ਪਾਣਾ ਹੈ ਵੀਡੀਓ ਪੈ ਗਈਆਂ ਜਿਹੜੀ ਘਟੀ ਤੇ ਜੋ ਪਕੰਦ ਹੋ ਗਿਆ ਉਸ ਤੋਂ ਮੈਂ ਮਾਫੀ ਚਾਹੁੰਦਾ ਨਾ ਮੈਂ ਬੇਰੀ ਸੇਰੀ ਤੇ ਲਾਈਵ ਨਾਲ ਜਿਹੜਾ ਮੈਂ ਪਹਿਲਾਂ ਹੋਇਆ ਸੀਗਾ ਲਾਈਵ ਉਹਨਾਂ ਲਾਈਵ ਕੈਨਸਲ ਹੋ ਗਿਆ ਜਦੋਂ ਮੈਂ ਦੇਖਿਆ ਮੈਂ ਕਿਹਾ ਲਾਈਵ ਕੈਨਸਲ ਹੋ ਗਿਆ ਤੇ ਹੁਣ ਤਾਂ ਕਰਕੇ ਮੈਨੂੰ ਦੁਬਾਰਾ ਲਾਈਵ ਕਰਨਾ ਪਿਆ ਜਿੰਨੇ ਵੀ ਤੁਸੀਂ ਤਾਂ ਨਪਰਾ ਇਸ ਵੀਡੀਓ ਨੂੰ ਦੇਖੋਗੇ ਪਹਿਲਾਂ ਤਾਂ ਤੁਸੀਂ ਇਹ ਗੱਲ ਸੁਣ ਲਓ ਗੱਲਬਾਤ ਸੁਣ ਲਓ ਅੱਜ ਜਿਹੜੀ ਸਾਰੀ ਗੱਲਬਾਤ ਤੇ ਪਖੰਡੀ ਬਾਬਿਆਂ ਬਾਰੇ ਕਰਨੀ ਆ ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਇਹਨਾਂ ਬਾਰੇ ਗੱਲਬਾਤ ਕਰਨੀ ਆ ਜਿੰਨੀਆਂ ਵੀ ਵੀਡੀਓ ਨੇ ਪਹਿਲਾਂ ਤੁਸੀਂ ਦੇਖ ਲਓ ਪਹਿਲਾਂ ਵਾਲਾ ਜਿਹੜਾ ਲਾਈਵ ਸੀ ਨਾ ਉਹ ਕੈਨਸਲ ਹੋ ਗਿਆ ਆ ਭਾਈ ਪਰਮਜੀਤ ਸਿੰਘ ਜੀ ਖਾਲਸਾ ਜੀ ਨੇਗੇ ਇਹ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇਗੇ ਤੇ ਇਹ ਜਿਹੜਾ ਕਿ ਅਸੀਂ ਵੀ ਬਹੁਤ ਕਰਮਾ ਭਾਗ ਵਾਲੇ ਆ ਆ ਸਾਰਾ ਜਿਹੜਾ ਚੱਲ ਰਿਹਾ ਹੈ ਪਖੰਡਾ ਆਪਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਪਹਿਲਾਂ ਵੀ ਤੁਸੀਂ ਵੀਡੀਓ ਬਹੁਤ ਸ਼ੇਅਰ ਕੀਤੀ ਸੀਗੀ ਹੁਣ ਕੀ ਹੋਇਆ ਚੱਲਦਾ ਚੱਲਦਾ ਲਾਈਵ ਜਦੋਂ ਮੈਂ ਸ਼ੇਅਰ ਕੀਤਾ ਵੀਡੀਓ ਉਸ ਤੋਂ ਬਾਅਦ ਉਹ ਲੱਹੇ ਨਹੀਂ ਸੀਗੀ ਹੁਣ ਇਹ ਸਾਰੀਆਂ ਜਿਹੜੀਆਂ ਵੀਡੀਓ ਚੱਲ ਰਹੀਆਂ ਨੇ ਪਖੰਡੀ ਬਾਬਿਆਂ ਬਾਰੇ ਮੈਂ ਇਹਦੇ ਵਿੱਚ ਅੱਗੇ ਜਾ ਕੇ ਵਿਸਥਾਰਪੂਰਵਕ ਗੱਲਬਾਤ ਕਰਨੀ ਆ ਤੁਸੀਂ ਇਸ ਲਾਈਵ ਨੂੰ ਇਸ ਵੀਡੀਓ ਨੂੰ ਵਾਅਦ ਤੋਂ ਬਾਅਦ ਸ਼ੇਅਰ ਕਰ ਦਿਓ ਕਿਉਂਕਿ ਮੈਂ ਅੱਜ ਤੋਂ ਕਾਫੀ ਮਹੀਨੇ ਪਹਿਲਾਂ ਮੈਂ ਇਹ ਗੱਲ ਬਾਹਰ ਵੀ ਬੋਲੀ ਸੀਗੀ ਜਦੋਂ ਅਸੀਂ ਕਿ ਮੈਂ ਪਹਿਲਾਂ ਵੀ ਗੱਲਬਾਤ ਕਰੀ ਸੀ ਕਿ ਇਹ ਬਹੁਤ ਸਾਰੇ ਥਾਵਾਂ ਤੇ ਜਾ ਰਹੇ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਭਾਈ ਪਰਮਜੀਤ ਸਿੰਘ ਖਾਲਸਾ ਜਾ ਰਹੇ ਨੇ ਜੀ ਮਨਪ੍ਰੀਤ ਸਿੰਘ ਜੀ ਖਾਲਸਾ ਹੁਣ ਜਿਹੜੀ ਮੈਂ ਗੱਲਬਾਤ ਪੂਰੀ ਕਰਨੀ ਆ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੀ ਚੱਲੇ ਮਾੜਾ ਚਲਾ ਓਏ ਅੱਗੇ ਸ਼ੇਅਰ ਕਰਾ ਪੇਜਾਂ ਤੇ ਬਾਅਦ ਇਹ ਵੀਡੀਓ ਨੂੰ ਸ਼ੇਅਰ ਕਰੋ ਜਿੰਨੇ ਵੀ ਤੁਸੀਂ ਸਾਰੇ ਜਾਣੇ ਭਰਾ ਦੇਖ ਰਹੇ ਹੋ ਹੁਣ ਗੱਲ ਕੀ ਆ ਵੀਰੋ ਜਿਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਦੀ ਬਾਰ ਬਾਰ ਕਮੈਂਟ ਹੋਰ ਕੱਢ ਗਾ ਉਹ ਅੱਖਰ ਹਾਂ ਇੱਕੋ ਮੋਗਿਆਲੀ ਦੀ ਗੱਡੀ ਸੇਵਾ ਮਜਰੀ ਮੋਗਿਆਲੀ ਦੀ ਵੀ ਗੱਡੀ ਹੁਣ ਜਿਹੜੀ ਇਹ ਗੱਲਬਾਤ ਮੈਂ ਪੂਰੀ ਅੱਗੇ ਕਰਨੀ ਆ ਗੱਲਬਾਤ ਵੀਰੋ ਇਹ ਆ ਕਿ ਸਭ ਤੋਂ ਪਹਿਲਾਂ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਰੀ ਸੀ ਕਿ ਇਹ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਹੈ ਜੇਕਰ ਤੁਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਤਾਂ ਪੰਜਾਬ ਦੇ ਵਿੱਚੋਂ ਪਖੰਡਵਾਦ ਦੂਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਸਿੱਖੀ ਬਚਾਉਣੀ ਆ ਜੇਕਰ ਪੰਜਾਬ ਬਚਾਉਣਾ ਤਾਂ ਹੈ ਪਖੰਡਵਾਦ ਪੰਜਾਬ ਦੇ ਵਿੱਚੋਂ ਦੂਰ ਹੋਣਾ ਇਸ ਦੀ ਜੜ ਪੱਟਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਜਿੰਨੀਆਂ ਵੀ ਨਿਹੰਗ ਸਿੰਘ ਜੱਥੇਬੰਦੀਆਂ ਮੇਰੀਆਂ ਕੋਲੇ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ ਗੁਰੂ ਘਰ ਫੌਜਾਂ ਕੋਲੇ ਵੀਡੀਓ ਪਹੁੰਚਾ ਸਕਦੇ ਹੋ ਸਭ ਤੋਂ ਵੱਡਾ ਗੱਲ ਇਹ ਹੈ ਕਿ ਉਹਨਾਂ ਨੂੰ ਇਹ ਕਾਰਜ ਸਾਰਾ ਸੰਪੂਰਨ ਕਰਨਾ ਚਾਹੀਦਾ ਹੈ ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜਿਨ੍ਹਾਂ ਨੇ ਮੁੱਦਾ ਚੱਕਿਆ ਮੈਂ ਉਹਨਾਂ ਦੇ ਨਾਲ ਹਰ ਵਕਤ ਉਹਨਾਂ ਦੇ ਨਾਲ ਹਾਂ ਜਿੱਥੇ ਵੀ ਕਿਤੇ ਜ਼ਰੂਰਤ ਪਊਗੀ ਮੈਨੂੰ ਉਹਨਾਂ ਦਾ ਨੰਬਰ ਨਹੀਂ ਮਿਲਿਆ ਮੈਂ ਹੈ ਨੰਬਰ ਵੀ ਮਿਲ ਗਿਆ ਇੱਕ ਆਹ ਹੈ ਇੱਕ ਆਹ ਆ ਲੈ ਉਹ ਆ ਛੋੜ ਜਾ ਲੈ ਅੱਗੇ ਲੱਗੇ ਲੱਗੇ ਸਾਰਾ ਤੇ ਕਾਸੇ ਬੁਮਾ ਅਮੁਦਰੀ ਵੀ ਲਾ ਦੇ ਤੇ ਮਸਲੋ ਪਾ ਜਾਂਦੀਆਂ ਮੈ ਲੈ ਲੱਗੀਆਂ ਮੇਰੇ ਕਿਤਾਬ ਦੀ ਇੱਕ ਦਰਗੀ ਦੀ ਐਪਲੀ ਵੀਡੀਓ ਅੱਛਾ ਤੇ ਚੱਲ ਤੂੰ ਉਹਦੀ ਵੀਡੀਓ ਫੜਾ ਦੇ ਅੱਗੇ ਕੱਢ ਕੇ ਤੇ ਜਿਹੜੀ ਕਿ ਇਹ ਗੱਲ ਕਹਿਣਾ ਕਿ ਸਾਰਿਆਂ ਨੇ ਹਿੰਗ ਸਿੰਘ ਜੱਥੇ ਬੰਦਿਆਂ ਸਾਰੇ ਸਿੱਖ ਜੱਥੇ ਬੰਦਿਆਂ ਨੂੰ ਇਹ ਜਿਹੜਾ ਕਾਰਜ ਸੰਪੂਰਨ ਕਰਨਾ ਚਾਹੀਦਾ ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਆ ਆ ਗਿਆ ਇੱਕ ਆ ਗਿਆ ਨਵਾਂ ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਗੰਦ ਪਾਇਆ ਹੋਇਆ ਇਹਨਾਂ ਸਾਰੇ ਪਖੰਡੀ ਬਾਬਿਆਂ ਨੇ ਕਿਉਂਕਿ ਮੈਂ ਕੀ ਚਾਹਣਾ ਕਿ ਇਹ ਸਾਰਾ ਜਿਹੜਾ ਗੰਦ ਜਾਲੀ ਪਾਸਟਰ ਤੇ ਜਾਲੀ ਇਹ ਜਿੰਨਾ ਟਾਈਮ ਇਹ ਪੰਜਾਬ ਦੇ ਵਿੱਚੋਂ ਜਾਲੀ ਪਾਸਟਰਾਂ ਦੀ ਜਨਨੀ ਪੱਟੀਆਂ ਦੀ ਜਾਲੀ ਇਹਨਾਂ ਦੇ ਨਹੀਂ ਪੱਟੀਆਂ ਦੀ ਉਹਨਾਂ ਟਾਈਮ ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਆ ਸਕਦਾ ਕਿਉਂਕਿ ਜਿੰਨਾ ਪੰਜਾਬ ਦੇ ਵਿੱਚ ਇਹਨਾਂ ਨੇ ਪਖੰਡ ਕੀਤਾ ਜੋ ਗੱਦੀਆਂ ਇਹਨਾਂ ਨੇ ਕੀਤੀ ਆ ਦੇਖੋ ਜੀ ਗੱਡੀ ਦੇ ਬੈਠ ਕੇ ਮੇਰੇ ਚ ਸਿਰ ਘਮਾਈ ਜਾਂਦੇ ਨੇ ਸਿਰ ਘਮਾਉਣ ਵਾਲੇ ਜਿੰਨਾ ਬਾਬਿਆਂ ਦੇ ਤੱਕਰ ਜੋਤ ਨਹੀਂ ਫਿਰਦਾ ਉਹਨਾਂ ਟਾਈਮ ਸਾਡੇ ਪੰਜਾਬ ਦਾ ਕੱਕ ਨਹੀਂ ਹੁੰਦਾ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇ ਇਹ ਜਿਹੜੀ ਆਵਾਜ਼ ਚੱਕੀ ਆ ਆਉਣਾ ਨੂੰ ਸਾਰੇ ਪੰਜਾਬ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਜਿਹੜੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਇਹ ਸੇਵਾ ਨਿਭਾ ਰਹੇ ਨੇਗੇ ਆਉਣ ਵਾਲੇ ਸਮੇਂ ਦੇ ਵਿੱਚ ਲੀਡਰਾਂ ਨੇ ਇਹਨਾਂ ਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਹੈ ਮੈਨੂੰ 100% ਪਤਾ ਹੈ ਜਿਹੜੇ ਇਹ ਬਾਬਾ ਜੀ ਜਿਹੜੇ ਭਾਈ ਸਾਹਿਬ ਹੈ ਕਾਰਜ ਕਰ ਰਹੇ ਨੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਖਿਲਾਫ ਵੀ ਜਿਹੜੀ ਕਿ ਕਿਸੇ ਨਾ ਕਿਸ ਨੇ ਕਾਰਵਾਈ ਕਰਾਉਣੀ ਹੈ ਇਹਨਾਂ ਦੇ ਖਿਲਾਫ ਕਿਉਂਕਿ ਇਹ ਸਾਰੇ ਸਰਕਾਰਾਂ ਦੇ ਪਾਲੇ ਹੋਏ ਬੰਦੇ ਨੇਗੇ ਸਰਕਾਰਾਂ ਚਾਹੁੰਦੀਆਂ ਨੇ ਲੀਡਰ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਪਖੰਡ ਫੈਲੇ ਪੰਜਾਬ ਦੇ ਵਿੱਚ ਪਖੰਡ ਹੋਵੇ ਵੱਧ ਤੋਂ ਵੱਧ ਲੀਡਰਾਂ ਦਾ ਕੰਮ ਇਹ ਆ ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ ਲੰਗੀਆਂ ਜਿਹੜਾ ਆਪਾਂ ਕਹਦੀਏ ਵੀ ਇੱਕ ਤਰ ਸਾਡਾ ਪੰਜਾਬ ਪਿੰਡਾਂ ਦੇ ਵਿੱਚ ਦੋ ਤਰ੍ਹਾਂ ਦਾ ਭਾਈਚਾਰਾ ਇੱਕ ਤਾਂ ਕਿਸਾਨ ਭਾਈਚਾਰਾ ਜਿਹਨੂੰ ਆਪਾਂ ਜੱਟ ਕਹਿੰਦੇ ਨੇ ਇੱਕ ਹੈਗਾ ਮਜ਼ਦੂਰ ਭਾਈਚਾਰਾ ਜਿਹੜੇ ਜੱਟ ਨੇ ਹੈਗੇ ਨੇ ਉਹ ਤਾਂ ਵੱਡਿਆ ਵੱਡਿਆ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਨੇ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਬਦਲਦਲਾ ਲਾਣਾ ਸਾਡਾ ਜਿਹੜਾ ਇਹ ਜਰਨਲ ਸਮਾਜਾਇਤਾ ਪਾਰਟੀਆਂ ਦੇ ਵਿੱਚ ਪਾੜ ਗਿਆ ਜਿਹੜਾ ਸਾ ਹੋ ਜਿਹੜੇ ਪਖੰਡੀ ਬਾਬੇ ਜਿੰਨੇ ਵੀ ਪੰਜਾਬ ਦੇ ਵਿੱਚ ਤਿਆਰ ਹੋਏ ਹੋਏ ਨੇਗੇ ਇਹ ਸਾਰੇ ਦੇ ਸਾਰੇ ਇਹਨਾਂ ਵੱਲ ਸਾਡਾ ਮਜ਼ਦੂਰ ਭਾਈਚਾਰ ਦਾ ਝਕਾ ਹੈ ਮੇਰੇ ਕੋਲੇ ਮਜ਼ਦੂਰ ਭਾਈਚਾਰ ਆਉਂਦਾ ਜਿੰਨਾਂ ਦੇ ਵੀ ਕਿਤੇ ਪੈਸੇ ਕਢਾਉਣੇ ਕਈ ਘਰਾਂ ਦਾ ਹੁਣ ਕੰਮ ਵੀ ਮੈਂ ਚਲਵਾਇਆ ਵੀ ਮੇਰੇ ਮੇਰਾ ਖਿਆਲ ਇਹੀ ਆ ਵੀ ਜਿੰਨਾ ਵੀ ਸਾਡਾ ਮਜ਼ਦੂਰ ਭਾਈਚਾਰ ਉਹਨਾਂ ਦੇ ਘਰ ਬਣਾਏ ਜਾਣਾ ਉਹਨਾਂ ਦੀ ਬਾਹ ਫੜੀ ਜਾਵੇ ਕਿਉਂਕਿ ਜਦੋਂ ਉਹ ਜਦੋਂ ਉਸ ਭਾਈਚਾਰੇ ਦੀ ਕੋਈ ਬਾਹ ਨਹੀਂ ਫੜਦਾ ਤਾਂ ਉਹ ਜਾਲੀ ਭਾਖਟਣਾ ਕੋਲੇ ਵੀ ਜਾਂਦੇ ਨੇ ਜਾਲੀ ਬਾਬਿਆਂ ਕੋਲੇ ਵੀ ਜਾਂਦੇ ਨੇਗੇ ਇਸ ਕਰਕੇ ਇਹ ਜਿਹੜਾ ਸਾਰਾ ਇਹ ਜਿਹੜਾ ਇਹ ਦਾਲਮਦਾਲਾ ਚੱਲਿਆ ਹੋਇਆ ਤੇ ਸਾਨੂੰ ਇਸ ਦੀ ਜੜ ਪੱਟਣੀ ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਜਿਹੜੇ ਅਗਲੀ ਗੱਲ ਇਹ ਕਹਿੰਦਾ ਵੀ ਜਿਹੜੇ 100 100 2 200 ਗਨਮੈਣ ਚੱਕੀ ਫਿਰਦੇ ਨੇ ਬਾਬੇ ਆਇਆ ਤੇ ਜੋੜ ਦਿੰਦੇ ਨੇਗੇ ਆ ਹੱਥ ਜੋੜੀ ਫਿਰਦੇ ਨੇ ਪੰਜਾਬ ਦੇ ਲੋਕੋ ਕਦੋਂ ਜਾਗੋਗੇ ਜਿਹੜੇ ਬਾਬੇ ਕੋਲੇ 100 200 ਗਨਮੈਣ ਆ ਉਹ ਤੁਹਾਡੇ ਪੰਜਾਬ ਦਾ ਕੀ ਭਲਾ ਕਰ ਸਕਦਾ ਉਹ ਤਾਂ ਆਪਣਾ ਆਪ ਬਚਾਅ ਕਰ ਰਿਹਾ ਉਹ ਤੁਹਾਨੂੰ ਕੀ ਰਸਤੇ ਪਾ ਦੂਗਾ ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਤੁਸੀਂ ਜੇ ਕਿਤੇ ਇਹਨਾਂ ਦੇ ਪਖੰਡੀ ਬਾਬਿਆਂ ਦੇ ਖਿਲਾਫ ਬੋਲਦੇ ਹੋ ਵੀ 100-100 ਗਨਮਣ ਚੱਕੀ ਫਿਰਦੇ ਨੇ ਤਾਂ ਸਾਡੇ ਪੰਜਾਬ ਦੇ ਲੋਕ ਪਤਾ ਕੀ ਕਹਿਣਗੇ ਵੀ ਇਹ ਤਾਂ ਇਹਨਾਂ ਦਾ ਤਾਂ ਅੰਗ ਰੱਖਿਆ ਕਨੇ ਜੀ ਅੰਗ ਰੱਖ ਕੇ ਤਾਂ ਗੁਰੂ ਸਾਹਿਬਾਂ ਨਾਲ ਵੀ ਹੁੰਦੇ ਸੀਗੇ ਗੁਰੂ ਸਾਹਿਬਾਂ ਦਾ ਇਹਨਾਂ ਦਾ ਮੁਕਾਬਲਾ ਕਰੋਗੇ ਇਹ ਤੱਕ ਜੇ ਸਰਕਾਰ ਦੇ ਕਿਸ ਸਿਸਟਮ ਦੇ ਵਿਰੁੱਧ ਬੋਲਣ ਨੂੰ ਤਿਆਰ ਨਹੀਂ ਹੈਗੇ ਜਿੰਨੇ ਪਖੰਡੀ ਬਾਬੇ ਨੇਗੇ ਇਹ ਸਿਸਟਮ ਦੇ ਵਿਰੁੱਧ ਕੀ ਬੋਲਣਗੇ ਸਾਡੇ ਗੁਰੂ ਸਾਹਿਬਾਨ ਨੇ ਤਾਂ ਗੁਰੂ ਨਾਨਕ ਦੇਵ ਪਾਸ਼ਾ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਦੂਜੇ ਪਾਸ਼ਾ ਦੀ ਗੱਲ ਕਰ ਲਓ ਤ ਸਾਰਿਆਂ ਜਿਹੜਾ ਕਿ ਇਸ ਪਖੰਡ ਨੂੰ ਲੜਕਾਰਿਆ ਸੱਚੇ ਭਾਗ ਬਾਣੀ ਰਾਹੀਂ ਤੇ ਸਾਰਿਆਂ ਇਹਨਾਂ ਦੇ ਜਿਹੜੀਆਂ ਲੋਕਾਂ ਦੀ ਉਸ ਇਨਸਾਨੀਅਤ ਦੀ ਗੱਲ ਕੀਤੀ ਅੱਗੇ ਪੰਜਵੇਂ ਪਾਤਸ਼ਾਹ ਤੱਕ 31 ਤੱਕ ਵੀ ਦੇ ਬਹਿਗੇ ਨੌਵੇਂ ਪਾਤਸ਼ਾਹ ਨੇ ਸੀਸ ਕਟਾਤਾ ਦਸਵੇਂ ਪਾਤਸ਼ਾਹ ਨੇ ਆਪਣਾ ਆਪ ਵਾਰਤਾ ਝੁਲਮ ਲਈ ਮਾਰਿਆ ਸਿਸਟਮ ਨਾਲ ਟੱਕਰ ਸੀਗੀ ਇਹਨਾਂ ਨੇ ਕਿਹੜੀ ਸਿਸਟਮ ਨਾਲ ਟੱਕਰ ਆ ਇਹ ਤਾਂ ਕਿਸੇ ਸਰਕਾਰ ਨੂੰ ਉਹੀ ਨਹੀਂ ਮਾੜਾ ਸ਼ਬਦ ਕਹਿ ਸਕਦੇ ਕਿਉਂਕਿ ਇਹਨਾਂ ਨੇ ਸਰਕਾਰੀ ਗੰਦ ਮਾਣ ਲੱਤੇ ਹੋਏ ਨੇਗੇ ਇਹ ਕਿਸੇ ਸਰਕਾਰ ਨੂੰ ਕਿਵੇਂ ਮਾੜਾ ਕਹਿ ਦੇਣਗੇ ਇਹ ਕਹਿ ਦੇਣਗੇ ਭਾਜਪਾ ਨੂੰ ਮਾੜਾ ਜਿਹੜੇ ਸਾਰੇ ਬਾਬੇ ਤੁਰੇ ਫਿਰਦੇ ਨੇ ਕਹਿ ਦੇਣਗੇ ਆਮ ਆਦਮੀ ਪਾਰਟੀ ਨੂੰ ਮਾੜਾ ਕਹਿ ਦੇਣਗੇ ਭਗਵੰਤ ਮਾਨ ਨੂੰ ਮਾੜਾ ਕਿ ਇਹ ਪੰਜਾਬ ਦੇ ਉੱਪਰ ਜਿਹੜਾ ਜ਼ੁਲਮ ਢਾ ਰਹੇ ਤੂੰ ਕਿਉਂ ਢਾ ਰਹਿਆ ਇਹਨਾਂ ਦਾ ਮੁਕਾਬਲਾ ਕਿਵੇਂ ਕਰੋਗੇ ਇਸ ਕਰਕੇ ਮੇਰੀ ਲੋਕਾਂ ਨੂੰ ਬੇਨਤੀ ਆ ਵੀਰ ਜਿਹੜਾ ਪਖਾਂਡਾ ਇਹ ਪੰਜਾਬ ਦੇ ਵਿੱਚੋਂ ਖਤਮ ਤਾਂ ਹੋ ਜੇ ਤੁਸੀਂ ਸਹਿਯੋਗ ਦਿਓਗੇ ਤੁਸੀਂ ਸਾਰੇ ਜਣੇ ਉੱਠੋਗੇ ਇਹ ਪੰਜਾਬ ਦੇ ਵਿੱਚੋਂ ਜੇਕਰ ਸਿੱਖੀ ਨੂੰ ਬਚਾਉਣਾ ਤਾਂ ਜਿੰਨੇ ਪਖੰਡੀ ਬਾਬੇ ਨੇ ਇਹਨਾਂ ਦਾ ਜੜ ਪੱਟਣੀ ਬੜੀ ਜ਼ਰੂਰੀ ਆ ਅਸੀਂ ਜਿਹੜਾ ਕਿ ਜਿੰਨਾ ਵੀ ਜੱਥੇਬੰਦੀਆਂ ਨੇ ਕਾਰਜ ਕਰ ਰਹੀਆਂ ਨੇ ਗਿਆ ਖਾਲਸਾ ਜੀ ਕਰ ਰਹੇ ਨੇ ਕਿ ਜਿੰਨੇ ਵੀ ਜੱਥੇਬੰਦੀਆਂ ਕਰ ਰਹੀਆਂ ਨੇ ਗਿਆ ਇਹ ਸਾਰੇ ਜਿੰਨੇ ਸਿਰ ਕਮਾਉਂਦੇ ਨੇ ਉਹਨਾਂ ਦਾ ਡਾਂਗ ਮੋਟੀ ਫਿਰਨੀ ਚਾਹੀਦੀ ਇਹਨਾਂ ਦੇ ਡਾਂਗ ਇੰਨੀ ਮੋਟੀ ਹੋਵੇ ਇੱਕ ਤਾਂ ਸੇਵਾਵਾਂ ਬਠਿੰਡਾ ਵਾਲਿਆਂ ਤੇ ਟੁੱਟਣੀ ਚਾਹੀਦੀ ਆ ਇਧਰੋਂ ਮਾਰੇ ਡਾਂਗ ਇਧਰੋਂ ਮਾਰੇ ਇਧਰੋਂ ਮਾਰੇ ਡਾਂਗ ਇੱਕ ਆ ਲੌਂਡਾ ਜਾਂ ਹੋ ਆ ਕੱਢੀ ਮੇਰਾ ਸਾਲਾ ਇੱਕ ਇਹ ਹੋਇਆ ਪਿਆ ਨਾ ਡਾਂਗ ਉਧਰੋਂ ਕਿਤੇ ਗਿੱਤੇ ਨੇ ਮਾਰੇ ਡਾਂਗ ਤੇ ਕਿਤੇ ਨੇ ਮਾਰੇ ਤੁਸੀਂ ਤਾਂ ਮਾਤਾ ਨੂੰ ਵੀ ਬਦਨਾਮ ਕਰ ਰਹੇ ਹੋ ਮਾਤਾ ਥੋਡੇ ਵਰਗੇ ਗੰਦਾ ਦੇ ਵਿੱਚ ਆਊਗੀ ਹੈ ਥੋਡੇ ਤੇ ਥੋਡੇ ਚ ਪੀਰ ਆਊਗਾ ਥੋਡੇ ਗੰਦਾ ਗੰਦਾ ਥੋਡੇ ਚ ਪੀਰ ਆਊਗਾ ਜਿਹੜੇ ਲੋਕਾਂ ਨੂੰ ਠੱਗ ਰਹੇ ਹੋ ਥੋਡੇ ਗੰਦਾ ਜਾਊਗਾ ਹੈ ਹਰ ਪੱਖੋਂ ਹੀ ਹਿੰਦੂ ਧਰਮ ਦੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਇਹ ਤੁਸੀਂ ਕਦੋਂ ਉੱਠੋਗੇ ਕਦੋਂ ਜਾਗੋਗੇ ਇਹ ਕਹਾਲਾ ਦੇਖ ਲਓ ਆਹ ਦੇਖ ਲਓ ਲੈ ਇਹ ਸਾਰੇ ਹੀ ਹਿੰਦੂ ਮੁਸਲਮਾਨ ਜਿਹੜੇ ਸਿੱਖ ਈਸਾਈ ਜਿਹੜੇ ਅਸਲੀ ਉਹਨਾਂ ਨੂੰ ਇਹ ਪਖੰਡ ਬਾਜ ਕਿਸੇ ਧਰਮ ਦੇ ਵਿੱਚ ਪਖੰਡਵਾਦ ਨਹੀਂ ਹੈਗਾ ਪਰ ਪਖੰਡਵਾਦੀ ਲੋਕਾਂ ਨੇ ਤਿਆਰ ਕੀਤਾ ਹੋਇਆ ਜਿਕਰ ਦੇਖੋ ਧਰਮ ਕੀ ਸਿਖਾਉਂਦਾ ਧਰਮ ਅਨਸਾਨੀ ਤਾਂ ਸਿਖਾਉਂਦਾ ਹੈ ਧਰਮ ਧਿਆਨ ਸੰਤੋਖ ਸਿਖਾਉਂਦਾ ਧਰਮ ਤਾਂ ਬਹੁਤ ਕੁਝ ਸਿਖਾਉਂਦਾ ਪਰ ਇਹ ਧਰਮਾਂ ਦੇ ਨਾਂ ਤੇ ਜਿਹੜਾ ਪਖੰਡ ਕਰ ਰਹੇ ਨੇ ਪੰਜਾਬ ਦੇ ਵਿੱਚ ਪਖੰਡ ਬਹੁਤ ਹੋਣਾ ਜ਼ਰੂਰੀ ਆ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਜਥੇਬੰਦੀਆਂ ਕਾਰਜਕਾਰੀਆਂ ਸਭ ਦੇ ਨਾਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ